ਜੇਕਰ ਤੁਹਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਗੋਡੇ ਬਦਲਾਉਣ ਦੇ ਲਈ ਕਹਿ ਦਿੱਤਾ ਗਿਆ ਆ, ਜਾਂ ਫਿਰ ਜੋੜਾਂ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੈ, ਕਮਰ ਦੇ ਵਿੱਚ ਦਰਦ, ਗੋਡਿਆਂ ਦੇ ਵਿੱਚ ਦਰਦ, Cervical ਦੀ ਕੋਈ ਪ੍ਰੋਬਲਮ ਆ, ਤੇ ਇਹਨਾਂ ਸਭ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਲਈ ਅੱਜ ਆਪਾਂ ਆ ਚੁੱਕੇ ਹਾਂ ਸੀਏ ਆਯੁਰਵੇਦਾ ਦੇ ਵਿੱਚ।
ਜੇਕਰ ਤੁਹਾਨੂੰ ਡਾਕਟਰਾਂ ਨੇ ਦੱਸ ਦਿੱਤਾ ਹੈ ਕਿ ਤੁਹਾਡੇ ਗੋਡੇ ਬਦਲਣੇ ਪੈਣੇ, ਆਪਰੇਸ਼ਨ ਕਰਾਉਣਾ ਪੈਣਾ ਹੈ, ਤੁਹਾਡੀ ਡਿਸਕ 'ਚ ਪ੍ਰੋਬਲਮ ਆ ਗਈ ਹੈ, ਤੇ ਸਾਰੀ ਸਮੱਸਿਆਵਾਂ ਨੂੰ ਕਵਰ ਕਰਦਾ ਹੈ, ਉਹਨਾਂ ਨੂੰ ਜੜ ਤੋਂ ਠੀਕ ਕਰ ਦਿੰਦਾ ਹੈ ਸਾਡਾ ਰਫਤਾਰ ਤੇਲ ਤੇ Boncis Capsule. ਇਹ ਤੇਲ ਇੰਨਾ ਵਧੀਆ ਹੈ ਤੇ ਕੈਪਸੂਲ ਇੰਨਾ ਵਧੀਆ ਹੈ, ਤੁਹਾਡੇ ਜੁਆਇੰਟਸ ਤੇ, ਤੁਹਾਡੇ ਜਿੰਨੇ ਵੀ ਜੋੜ ਹੈ, ਕਮਰ, ਮੋਢਿਆਂ ਦਾ, ਘੁਟਨਿਆਂ ਦਾ, ਹੱਥ ਦੇ, ਪੈਰਾਂ ਦੇ ਜਿੱਥੇ ਵੀ ਜੋੜ ਹੈ, ਤੁਹਾਡੀ ਮਾਸਪੇਸ਼ੀਆਂ ਹੈ, ਉੱਥੇ ਕੰਮ ਕਰਦਾ ਹੈ।
ਗੋਡਿਆਂ 'ਚ ਦਰਦ ਹੁੰਦੀ ਸੀ ਮੇਰੇ ਬਹੁਤ। ਮੈਂ ਆਹ ਦਵਾਈ ਲਈ, ਬਹੁਤ ਇਲਾਜ ਕਰਾਇਆ, ਮੈਨੂੰ ਕਿਤੇ ਆਰਾਮ ਨਹੀਂ ਆਇਆ। ਇਹਨਾਂ ਦੋਨਾਂ ਦਵਾਈਆਂ ਨਾਲ ਮੈਨੂੰ ਆਰਾਮ ਆ ਗਿਆ। ਹੁਣ ਮੈਂ ਬਿਲਕੁਲ ਠੀਕ ਠਾਕ ਹਾਂ।
ਮੇਰੇ ਗੋਡਿਆਂ 'ਚ, ਮੋਢਿਆਂ 'ਚ, ਢੂਈ 'ਚ ਬਹੁਤ ਦਰਦ ਸੀਗਾ ਅਤੇ ਮੈਨੂੰ ਇੱਕ ਮਹੀਨਾ ਹੋ ਗਿਆ ਖਾਂਦੀ ਨੂੰ। ਅੱਗੇ ਨਾਲੋਂ ਮੈਨੂੰ ਬਹੁਤ ਫਰਕ ਆ। ਤੇਲ ਲਾਉਂਦੀ ਹਾਂ ਅਤੇ ਕੈਪਸੂਲ ਖਾਂਦੀ ਹਾਂ ਅਤੇ ਮੈਨੂੰ ਕਾਫੀ ਫਰਕ ਆ ਅੱਗੇ ਨਾਲੋਂ। ਬਹੁਤ ਵਧੀਆ ਆ ਇਹ, ਆਰਾਮ ਆ ਅੱਗੇ ਨਾਲੋਂ ਮੈਨੂੰ ਫਰਕ ਆ।
ਮੇਰੇ ਜੋੜਾਂ ਦੇ ਵਿੱਚ ਦਰਦ ਪੈਂਦੀ ਸੀਗੀ। ਮੈਂ ਜਦੋਂ ਦੀ ਆਹ ਦਵਾ ਖਾਧੀ ਆ, ਮੈਂ ਇਹਨੂੰ ਬਿਲਕੁਲ ਠੀਕ ਹਾਂ।
ਜੇਕਰ ਤੁਹਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ, ਗੋਡੇ ਬਦਲਾਉਣ ਦੇ ਲਈ ਕਹਿ ਦਿੱਤਾ ਗਿਆ ਆ, ਜਾਂ ਫਿਰ ਜੋੜਾਂ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੈ, ਕਮਰ ਦੇ ਵਿੱਚ ਦਰਦ, ਗੋਡਿਆਂ ਦੇ ਵਿੱਚ ਦਰਦ, Cervical ਦੀ ਕੋਈ ਪ੍ਰੋਬਲਮ ਆ, ਤੇ ਇਹਨਾਂ ਸਭ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਲਈ ਅੱਜ ਆਪਾਂ ਆ ਚੁੱਕੇ ਹਾਂ ਸੀਏ ਆਯੁਰਵੇਦਾ ਦੇ ਵਿੱਚ। ਤੇ ਅੱਜ ਆਪਾਂ ਆਯੁਰਵੇਦਾ ਐਕਸਪਰਟ ਡਾਕਟਰ ਨੈਂਸੀ ਦੇ ਨਾਲ ਇਸ ਬਾਰੇ ਜਾਣਕਾਰੀ ਲਵਾਂਗੇ ਤੇ ਇਸ ਬਿਮਾਰੀ ਤੋਂ ਨਿਜਾਤ ਪਾਉਣ ਦੇ ਬਾਰੇ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਇਹ ਦੱਸੋ ਕਿ ਇਹ ਸਮੱਸਿਆ ਗੋਡਿਆਂ ਦੇ ਦਰਦ, ਠੀਕ ਹੈ, ਗੈਪ, ਗਰੀਸ ਦੀ ਕਮੀ ਦੇ ਨਾਲ ਜਿੱਦਾਂ ਪ੍ਰੋਬਲਮ ਆਉਂਦੀ ਹੈ ਨਾ ਅੱਜ ਕੱਲ੍ਹ, ਨਾਲੇ ਹਰੇਕ ਘਰ ਦੀ ਇਹ ਸਮੱਸਿਆ ਬਣ ਚੁੱਕੀ ਹੈ ਜੋੜਾਂ ਦੇ ਦਰਦ। ਪਲੀਜ਼ ਤੁਸੀਂ ਸਾਨੂੰ ਇਹ ਦੱਸੋ ਕਿ ਇਹ ਦਰਦਾਂ ਤੋਂ ਕਿੱਦਾਂ ਨਿਜਾਤ ਪਾਇਆ ਜਾ ਸਕਦਾ ਹੈ?
ਜੇਕਰ ਤੁਹਾਨੂੰ ਡਾਕਟਰਾਂ ਨੇ ਦੱਸ ਦਿੱਤਾ ਹੈ ਕਿ ਤੁਹਾਡੇ ਗੋਡੇ ਬਦਲਣੇ ਪੈਣੇ, ਆਪਰੇਸ਼ਨ ਕਰਾਉਣਾ ਪੈਣਾ ਹੈ, ਤੁਹਾਡੀ ਡਿਸਕ 'ਚ ਪ੍ਰੋਬਲਮ ਆ ਗਈ ਹੈ, ਤੇ ਸਾਰੀ ਸਮੱਸਿਆਵਾਂ ਨੂੰ ਕਵਰ ਕਰਦਾ ਹੈ, ਉਹਨਾਂ ਨੂੰ ਜੜ ਤੋਂ ਠੀਕ ਕਰ ਦਿੰਦਾ ਹੈ ਸਾਡਾ ਰਫਤਾਰ ਤੇਲ ਤੇ Boncis Capsule. ਇਹ ਇਹੋ ਜਿਹੀ ਜੜੀ ਬੂਟੀਆਂ ਨਾਲ ਤਿਆਰ ਕੀਤਾ ਗਿਆ ਹੈ, ਜਿਹੜੀ ਕਿ ਬਹੁਤ ਸਾਲਾਂ ਦੀ ਮਿਹਨਤ ਹੈ। ਇਹ ਸਾਡੀ ਬਹੁਤ ਸਾਲਾਂ ਦੀ ਮਿਹਨਤ ਹੈ ਤੇ ਇਹਦੇ ਜਿਹੜੇ ਕੰਟੈਂਟਸ ਹੈ, ਇਹਦੇ ਵਿੱਚ ਤਿਲ ਤੇਲ ਹੈ, ਨਿਰਗੁੰਡੀ ਤੇਲ ਹੈ, ਇਹ ਰੰਡ ਦਾ ਤੇਲ ਹੈ ਤੇ ਅਸ਼ਵਗੰਧਾ ਵਰਗੀ ਜੜੀ ਬੂਟੀਆਂ ਨੂੰ ਆਪਾਂ ਮਿਕਸ ਕਰਕੇ ਤੇ ਇਹ ਦਵਾਈ ਤਿਆਰ ਕੀਤੀ ਗਈ ਹੈ ਤੇ ਬਹੁਤ ਜ਼ਿਆਦਾ ਮਿਹਨਤ ਲੱਗੀ ਹੈ ਇਸ ਤੇਲ ਨੂੰ ਤਿਆਰ ਕਰਨ ਲਈ ਤੇ ਪੇਸ਼ੈਂਟਸ ਲਈ ਅਸੀਂ ਬਹੁਤ ਜ਼ਿਆਦਾ ਫਾਇਦੇਮੰਦ ਦਵਾਈ ਤਿਆਰ ਕੀਤੀ ਹੈ। ਤੇ ਸਾਡੇ ਜਿਹੜੇ ਬਹੁਤ ਸਾਰੇ ਪੇਸ਼ੈਂਟਸ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਇਸ ਤੇਲ ਨੂੰ ਲਗਾਉਣ ਨਾਲ ਉਹਨਾਂ ਦੀ ਜਿੰਨੀ ਵੀ ਸਮੱਸਿਆ ਸੀ ਜੋੜਾਂ ਦੀ, Cervical migraine ਦੀ, ਉਹ ਕਾਫੀ ਹੱਦ ਤੱਕ ਠੀਕ ਹੋ ਚੁੱਕੀ ਹੈ ਤੇ ਪੇਸ਼ੈਂਟਸ ਬਹੁਤ ਜ਼ਿਆਦਾ ਖੁਸ਼ ਨੇ। ਤੇ ਇਸ ਲਈ ਮੈਂ ਆਪਣੇ ਸਾਰੇ ਪੇਸ਼ੈਂਟਸ ਨੂੰ ਐਡਵਾਈਸ ਕਰਾਂਗੀ ਕਿ ਉਹ ਆਪਣੀ ਜੋੜਾਂ ਦੀ, ਆਪਣੀ ਮਾਸਪੇਸ਼ੀਆਂ ਦੀ ਜਿੰਨੀ ਵੀ ਤਕਲੀਫਾਂ ਨੇ ਤੇ ਗੋਡਿਆਂ ਦੇ ਆਪਰੇਸ਼ਨ ਤੋਂ ਬਚਣਾ ਚਾਹੁੰਦੇ ਹੋ, ਕੋਈ ਸਰਜਰੀ ਤੋਂ ਬਚਣਾ ਚਾਹੁੰਦੇ ਹੋ, ਦਵਾਈਆਂ ਤੋਂ ਬਚਣਾ ਚਾਹੁੰਦੇ ਹੋ, ਤੇ ਰਫਤਾਰ ਤੇਲ ਤੇ ਬੋਨਸਿਸ ਕੈਪਸੂਲ ਨੂੰ ਅਜ਼ਮਾਓ ਤੇ ਆਪਣੇ ਦਰਦ ਨੂੰ ਜੜ ਤੋਂ ਖਤਮ ਕਰੋ।
ਜੀ ਡਾਕਟਰ ਸਾਹਿਬ, ਤੁਸੀਂ ਸਾਰਾ ਹੁਣ ਇਹ ਤੇ ਕਨਫਰਮ ਕਰ ਦਿੱਤਾ ਹੈ ਕਿ ਇਹਦੇ ਤੇਲ ਤੇ ਬੋਨਸਿਸ ਕੈਪਸੂਲ ਲਗਾਉਣ ਦੇ ਨਾਲ ਜਿਹੜਾ ਇਹ ਦਰਦ ਤੇ ਖਤਮ ਹੋ ਜਾਂਦਾ ਹੈ, ਬਟ ਤੁਸੀਂ ਇਹ ਵੀ ਜ਼ਰੂਰ ਦੱਸੋ ਕਿ ਇਹ ਲਗਾਉਣਾ ਕਿੱਦਾਂ ਆ ਔਰ ਇਹ ਕੈਪਸੂਲ ਕਿੱਦਾਂ ਖਾਣਾ ਹੈ ਜੀ।
ਜੀ ਬਿਲਕੁਲ, ਆਹ ਜਿਹੜਾ ਤੇਲ ਹੈ ਬਹੁਤ ਹੀ ਵਧੀਆ ਤੇਲ ਹੈ ਤੇ ਇਸ ਨੂੰ ਸਵੇਰੇ ਸ਼ਾਮ ਤੁਸੀਂ ਆਪਣਾ ਦੋ ਟਾਈਮ, ਜਿੱਥੇ ਵੀ ਤੁਹਾਨੂੰ ਪੇਨ ਹੁੰਦਾ ਹੈ, ਤੁਹਾਡੀ ਬਾਡੀ 'ਚ ਜਿੱਥੇ ਵੀ ਪੇਨ ਹੁੰਦਾ, ਸਵੇਰੇ ਸ਼ਾਮ ਲਾ ਸਕਦੇ ਹੋ। ਚੰਗੀ ਤਰ੍ਹਾਂ 15-20 ਮਿੰਟ ਦੀ ਮਾਲਿਸ਼ ਕਰੋ। ਉਸ ਤੋਂ ਬਾਅਦ ਤੁਸੀਂ ਥੋੜੀ ਹੀਟ ਪ੍ਰੋਵਾਈਡ ਕਰ ਸਕਦੇ ਹੋ, ਗਰਮ ਪੱਟੀ ਬੰਨ ਕੇ ਆਪਣੇ ਕਮਰ ਤੇ, ਆਪਣੇ ਜੋੜਾਂ ਦੇ ਜਿੱਥੇ ਘੁਟਨਿਆਂ ਦੇ, ਗਰਦਨ ਤੇ, ਉੱਥੇ ਸਿਕਾਈ ਪ੍ਰੋਵਾਈਡ ਕਰ ਸਕਦੇ ਹੋ। ਤੇ ਜਿਹੜੀ ਬੋਨਸਿਸ ਕੈਪਸੂਲ ਹੈ, ਇਹ ਕੈਪਸੂਲ ਅਸ਼ਵਗੰਧਾ ਨਾਲ ਬਣੀ ਹੋਈ ਹੈ, ਨਾਲ ਦੀ ਨਾਲ ਤੁਹਾਡੇ ਜਿਹੜਾ ਬ੍ਰੇਨ ਵਿੱਚ ਕੰਮ ਕਰਦੀ ਹੈ। ਤੇ ਰਾਤ ਨੂੰ ਸੌਣ ਲੱਗੇ ਤੁਸੀਂ ਇਹ ਕੈਪਸੂਲ ਲੈ ਸਕਦੇ ਹੋ ਰੋਟੀ ਖਾ ਕੇ। ਤੇ ਤੁਸੀਂ ਮਹੀਨਾ ਇਸ ਦਵਾਈ ਨੂੰ ਯੂਜ਼ ਕਰੋ, ਇਸ ਤੇਲ ਨੂੰ ਯੂਜ਼ ਕਰੋ, ਤੁਹਾਡੀ ਬਾਡੀ 'ਚ ਬਹੁਤ ਹੀ ਜ਼ਿਆਦਾ ਚਮਤਕਾਰੀ ਫਾਇਦੇ ਤੁਹਾਨੂੰ ਆਪ ਹੀ ਦਿਸਣਗੇ ਤੇ ਬਹੁਤ ਜ਼ਿਆਦਾ ਬੈਨੀਫਿਟਸ ਤੁਹਾਨੂੰ ਮਿਲਣਗੇ।
ਹਾਂਜੀ ਡਾਕਟਰ ਸਾਹਿਬ, ਸਾਨੂੰ ਤੁਸੀਂ ਇਹ ਦੱਸੋ ਕਿ ਇਹ ਦਵਾਈ ਕਿੱਥੋਂ ਤੇ ਕਿਵੇਂ ਲਈ ਜਾ ਸਕਦੀ ਹੈ?
ਜੀ ਬਿਲਕੁਲ, ਤੁਸੀਂ ਇਹਨੂੰ ਘਰ ਬੈਠੇ ਹੀ ਮੰਗਵਾ ਸਕਦੇ ਹੋ ਤੇ ਕਸਟਮਰ ਕੇਅਰ ਤੇ ਕਾਲ ਕਰਕੇ ਤੁਸੀਂ ਆਪਣੀ ਸਾਰੀ ਸਮੱਸਿਆ ਦੱਸ ਕੇ ਇਹ ਤੇਲ ਤੁਹਾਡੇ ਘਰੇ ਤੁਹਾਨੂੰ ਮਿਲ ਸਕਦਾ ਹੈ ਤੇ ਤੁਸੀਂ ਇਹਦਾ ਫਾਇਦਾ ਲੈ ਸਕਦੇ ਹੋ।